ਸਭ ਤੋਂ ਪਹਿਲਾਂ ਮੇਰਾ ਕੁਐਸਚਨ ਹੋਏਗਾ ਵੀ ਤੁਸੀਂ ਕਾਂਗਰਸ ਹੀ ਕਿਉਂ ਚੁਣੀ?
ਭਾਰਤ ਜੋੜੋ ਯਾਤਰਾ ਦੇ ਦੌਰਾਨ ਵਿਚਰਿਆ ਸੀ ਰਾਹੁਲ ਗਾਂਧੀ ਜੀ ਹੋਣਾਂ ਦੀ ਟੀਮ ਨਾਲ, ਕਿਉਂਕਿ ਮੇਰੀ ਡਿਊਟੀ ਲੱਗੀ ਸੀ ਐਸ ਪੁਲਿਸ ਅਫਸਰ।
ਜੀ ਸਰ। ਸਾਰੀ ਉਮਰ ਤੁਸੀਂ ਅਫਸਰੀ ਕੀਤੀ ਹੈ, ਹੁਣ ਤੁਸੀਂ ਲੋਕਾਂ ਦੀ ਸੇਵਾ ਕਰਨ ਜਾਓਗੇ, ਦੋਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਕਿਵੇਂ ਇਹਨਾਂ ਨੂੰ ਤੁਸੀਂ ਲੈ ਕੇ ਚੱਲੋਗੇ? ਪਟਿਆਲਾ ਜਿਹੜੀ ਸੀਟ ਤੋਂ ਤੁਸੀਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਰਹੇ ਹੋ, ਉਹ ਕੈਪਟਨ ਅਮਰਿੰਦਰ ਸਿੰਘ ਦੀ ਜੱਦੀ ਸੀਟ ਮੰਨੀ ਜਾਂਦੀ ਹੈ।
ਠੀਕ ਹੈ, ਕੈਪਟਨ ਅਮਰਿੰਦਰ ਜਿਵੇਂ ਮੈਂ ਇੱਕ ਸਿਟੀਜ਼ਨ ਹਾਂ ਪੰਜਾਬ ਦਾ, ਉਂਝ ਹੀ ਉਹ ਨੇ ਸਰਵਿਸ ਦਿੱਤੀ ਆ, ਵੱਖ-ਵੱਖ ਪੋਲੀਟੀਕਲ ਫੀਲਡ 'ਚ ਕੰਮ ਕੀਤਾ ਹੈ, ਐਡਮਿਨਿਸਟ੍ਰੇਟਿਵ ਫੀਲਡ 'ਚ ਕੰਮ ਕੀਤਾ ਹੈ, crime, law and order, economy, cross border militancy ਵਗੈਰਾ ਵਗੈਰਾ, ਜੋ ਮੈਂ ਐਕਸਪੀਰੀਅੰਸ ਹਾਸਲ ਕੀਤਾ ਹੈ। ਜਿਹੜਾ ਯੰਗ ਕਰਾਊਡ ਹੈ, ਖਾਸ ਕਰਕੇ ਪਟਿਆਲੇ ਦਾ 50-45 ਸਾਲ ਤੋਂ ਥੱਲੇ ਵਾਲਾ, ਔਰ ਜਿਹੜੇ ਵੋਟਰ ਨੇ 18-21 ਸਾਲ ਤੋਂ ਉੱਪਰ ਵਾਲੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਰਾਜਾ ਹੈ ਕਿ ਕੋਈ ਰਾਣੀ ਹੈ ਕਿ ਕੋਈ ਜਯਾ ਇੰਦਰ ਹੈ। 15-20 ਪਰਿਕਰਮਾ ਹੋਰ ਮੈਂ ਸੂਰਜ ਦੀਆਂ ਕਰਨੀਆਂ ਨੇ ਧਰਤੀ ਤੇ ਬੈਠ ਕੇ, ਉਹ ਮੈਂ ਓਨੈਸਟਲੀ ਦਿਆਨਤਦਾਰੀ ਨਾਲ ਸਟੇਟਸਮੈਨ ਦੇ ਤੌਰ ਤੇ ਪੋਲੀਟੀਕਲ ਕਰੀਅਰ ਪਰਸਿਊ ਕਰਨਾ ਚਾਹੁੰਦਾ।
ਤਿੰਨ ਚਾਰ ਹੋਰ ਬੰਦੇ ਆ ਹੁਣ, ਜਿਹੜੀ ਮੈਡਮ ਸਿੱਧੂ ਦੀ ਗੱਲ ਕਰੀਏ, ਉਹਨਾਂ ਦਾ ਵੀ ਇਹ ਸੁਣਨ ਨੂੰ ਮਿਲਦਾ ਵੀ ਪਟਿਆਲਾ ਸੀਟ ਤੋਂ ਲੜਨਗੇ। ਰਾਹ ਤੁਹਾਡਾ ਆਪਣੇ ਘਰ ਦੇ ਵਿੱਚ ਹੀ ਵੀ ਕਾਫੀ ਔਖਾ ਹੈ, ਕਿਵੇਂ ਤੁਸੀਂ ਇਹਨੂੰ ਦੇਖੋਗੇ?
ਬਿੱਟੂ ਦੀ ਵਰਕਿੰਗ ਬਤੌਰ ਮੇਅਰ ਦੇ ਤਹਿਤ ਜੱਗ ਜ਼ਾਹਰ ਹੈ, ਉਹ ਕਿਹੜੀ ਪਾਰਟੀ 'ਚ ਰਹੇ। ਪਰਮਾਤਮਾ ਨੇ, ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੈ। ਸੋ ਮੈਂ ਪਟਿਆਲਾ ਸ਼ਹਿਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਚੂਜ਼ ਕਰਨਾ ਹੈ ਕਿ ਆਪਣੀ ਇਨਵੈਸਟਮੈਂਟ ਪਟਿਆਲਾ ਸ਼ਹਿਰ 'ਚ ਨਹੀਂ ਕਰ ਰਹੇ ਤਾਂ ਪਟਿਆਲੇ ਨੂੰ ਦੇਣਗੇ ਕੀ? ਰਾਦਰ ਉਹਨਾਂ ਨੇ ਪੈਸਾ ਕੱਢ ਕੇ ਚੰਡੀਗੜ੍ਹ ਦੇ ਆਲੇ ਦੁਆਲੇ ਤਾਂ ਕਿਸੇ ਨੇ ਹਿਮਾਚਲ 'ਚ ਲਗਾ ਲਿਆ, ਕਿਸੇ ਨੇ ਚੰਡੀਗੜ੍ਹ ਲਗਾ ਲਿਆ, ਦਿੱਲੀ ਲਗਾ ਲਿਆ, ਲੇਕਿਨ ਪਟਿਆਲੇ ਨਹੀਂ ਲਗਾਇਆ।
ਹਜ਼ਾਰਾਂ ਏਕੜ ਉਹਨਾਂ ਨੇ ਬਣਾ ਲਈ ਤੇ ਹਜ਼ਾਰਾਂ ਰੁਪਏ ਕਮਾ ਲਏ ਜਾਂ ਲੱਖਾਂ ਰੁਪਏ ਜਾਂ ਕਰੋੜਾਂ ਰੁਪਏ ਕਮਾਏ ਆ, ਉਹਨਾਂ ਬਾਰੇ ਉਹਨਾਂ ਨੇ ਅੱਜ ਇੱਕ ਚਿੱਠੀ ਲਿਖੀ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਦੀਆਂ ਇਨਕੁਆਇਰੀਆਂ ਕਰੋ। ਉਹਦੇ ਬਾਰੇ ਤੁਸੀਂ ਸਰ?
ਕੈਪਟਨ ਸਾਹਿਬ ਨੇ ਵੀ 2002 2007 ਤੱਕ ਵਧੀਆ ਕੰਮ ਕੀਤਾ ਸੀ, 17 22 'ਚ ਨਹੀਂ ਕੀਤਾ ਤੇ ਚਲੇ ਗਏ।
ਉਹਨਾਂ ਨੇ ਇੱਕ ਹੋਰ ਸਭ ਤੋਂ ਵੱਡਾ ਜਿਹੜਾ ਬਿਆਨ ਦਿੱਤਾ ਹੈ ਵੀ ਕਾਂਗਰਸ ਦੇ ਵਿੱਚ ਜੇਕਰ ਤੁਸੀਂ ਸੀਐਮ ਕੈਂਡੀਡੇਟ ਬਣਨਾ ਹੈ ਤਾਂ 500 ਕਰੋੜ ਦੀ ਟੇਚੀ ਚਾਹੀਦੀ ਹੈ। ਪੂਰਾ ਭੁਚਾਲ ਆਇਆ ਹੋਇਆ ਹੈ। ਜਿਹੜੀ ਇੱਥੇ ਤਰਨਤਾਰਨ ਦੇ ਵਿੱਚ ਸੀਟ ਸੀਗੀ, ਬਾਈ ਇਲੈਕਸ਼ਨ ਸੀ, ਉਹਦੇ ਵਿੱਚ ਵੀ ਕਹਿੰਦੇ ਜਿਹੜਾ ਕੈਂਡੀਡੇਟ ਨਵਾਂ ਆਇਆ ਸੀ ਉਸਨੇ ਵੀ 10 ਕਰੋੜ ਦਿੱਤਾ, ਵਿਦ ਪ੍ਰੂਫ ਦੇ ਰਹੀ ਹੈ। ਦੂਜੀ ਪਾਰਟੀ ਵੀ ਕਹਿ ਰਿਹਾ ਵੀ ਕਾਂਗਰਸ ਦੇ ਵਿੱਚ ਪੰਜ ਪੰਜ ਇਹੋ ਜਿਹੇ ਲੀਡਰ ਹੈ ਜਿਹੜੇ ਆਪਣੇ ਆਪ ਦਾਅਵਾ ਠੋਕਦੇ ਨੇ ਵੀ ਅਸੀਂ ਸੀਐਮ।
ਇਸ ਵੇਲੇ I feel ਕਿ ਅਸੀਂ ਕਾਂਗਰਸ ਪਾਰਟੀ ਵਾਲੇ ਬੈਟਰ ਗਵਰਨੈਂਸ ਦੇ ਸਕਦੇ ਹਾਂ। I am against the governance by nexus, okay, but ਕਿ ਤੁਸੀਂ ਜਦੋਂ ਚੂਜ਼ ਕਰਨਾ ਹੈ ਫਿਰ ਇਹ ਗੱਲਾਂ ਨੂੰ ਛੱਡ ਦਿਓ, ਤੁਹਾਨੂੰ ਕਿਹੜਾ ਓਹਲਾ ਆ। ਫਰਜ਼ ਕਰੋ ਇੱਕ ਇਹਦਾ ਮਤਲਬ ਉਹਨਾਂ ਚੋਂ ਕੋਈ ਸਟੇਟ ਬਾਰੇ ਨਹੀਂ ਸੋਚ ਰਿਹਾ। ਉਹਨੂੰ ਤੁਸੀਂ ਐਮਐਲਏ ਹੀ ਨਾ ਚੁਣੋ ਤਾਂ ਕਰਕੇ ਉਹ ਚੀਫ ਮਿਨਿਸਟਰ ਨਾ ਬਣੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਸਬੀਰ ਸਿੰਘ। ਚੁਣਾਵੀ ਪੋਡਕਾਸਟ ਦੇ ਵਿੱਚ ਅੱਜ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ADGP Retired Gurinder Singh Dhillon ਸਾਡੇ ਨਾਲ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਲੋਕਾਂ ਦੇ ਪ੍ਰਤੀ ਸਮਰਪਿਤ ਕਰ ਦਿੱਤੀ ਹੈ। ਰਿਟਾਇਰ ਹੋਣ ਤੋਂ ਬਾਅਦ ਇਹਨਾਂ ਨੇ ਪਟਿਆਲਾ ਦੇ ਵਿੱਚ ਕਾਂਗਰਸ ਜੁਆਇਨ ਕੀਤੀ ਤੇ ਲੋਕਾਂ ਦੇ ਨਾਲ ਰੂਬਰੂ ਹੋਣ ਲਈ ਪਟਿਆਲਾ ਦੇ ਵਿੱਚ ਇਹ ਕੰਮ ਕਰਨਾ ਸ਼ੁਰੂ ਕੀਤਾ। 2024 ਦੇ ਵਿੱਚ ਇਹਨਾਂ ਨੇ ਕਾਂਗਰਸ ਜੁਆਇਨ ਕੀਤੀ ਤੇ ਹੁਣ ਇਹ ਚੁਣਾਵੀ ਸਫ਼ਰ ਸ਼ੁਰੂ ਕਰਨ ਜਾ ਰਹੇ ਨੇ। ਸਰ, ਤੁਹਾਡਾ ਸਵਾਗਤ ਹੈ।
Thank you so much Jasbir ji, thank you for having me. ਬਹੁਤ ਸ਼ੁਕਰੀਆ ਤੁਹਾਡਾ।
ਸਰ, ਸਭ ਤੋਂ ਪਹਿਲਾਂ ਮੇਰਾ ਕੁਐਸਚਨ ਹੋਏਗਾ ਵੀ ਤੁਸੀਂ ਕਾਂਗਰਸ ਹੀ ਕਿਉਂ ਚੁਣੀ?
ਪਹਿਲੀ ਗੱਲ ਜਸਬੀਰ ਜੀ ਕਿ ਕੋਈ ਇਹੋ ਜਿਹਾ ਇਰਾਦਾ ਨਹੀਂ ਸੀਗਾ ਮੈਂ ਪੋਲੀਟੀਕਲ ਕਰੀਅਰ ਪਰਸਿਊ ਕਰਾਂ, ਪਰ ਕਿਉਂਕਿ ਬਤੌਰ ਪੁਲਿਸ ਅਫਸਰ, ਜਿਹੜਾ ਵੀ ਪੁਲਿਸ ਅਫਸਰ ਆ, ਉਹ ਜਦੋਂ ਵੱਖ-ਵੱਖ ਸਰਕਾਰਾਂ ਨਾਲ ਕੰਮ ਕਰਦਾ ਹੈ ਤੇ ਉਹ ਪੋਲੀਟੀਕਲ ਲਾਈਫ ਸਟਾਈਲ ਤੇ ਪੋਲੀਟੀਕਲ ਜਿਹੜਾ ਸਿਸਟਮ ਹੈ ਉਹਨੂੰ ਬੜਾ ਨੇੜੇ ਤੋਂ ਦੇਖਦਾ ਹੈ ਔਰ ਉਹਨਾਂ 'ਚ ਸ਼ਾਮਲ ਵੀ ਰਹਿੰਦਾ ਹੈ। ਤੇ ਤੁਸੀਂ ਜਿਹੜੇ ਵੀ ਪੁਲਿਸ ਅਫਸਰ ਮੇਰੇ ਲੈਵਲ ਤੇ ਰਿਟਾਇਰਮੈਂਟ ਤੇ ਜਾਂਦੇ ਨੇ, ਮੈਂ ਵੋਲੰਟਰੀ ਰਿਟਾਇਰਮੈਂਟ ਲਈ ਸੀ ਪਿਛਲੇ ਸਾਲ।
ਜੀ ਸਰ।
ਔਰ ਉਹਨਾਂ ਕੋਲੋਂ ਤਕਰੀਬਨ ਪੋਲੀਟੀਕਲ ਲਾਈਫ ਦਾ ਜਿਹੜਾ MRI ਤੇ ਸਕੈਨਰ ਆ, ਉਹ ਹੁੰਦਾ ਹੈ। ਸੋ ਲੇਕਿਨ ਬੇਸਿਕ ਗੱਲ ਇਹ ਸੀ ਕਿ ਮੈਂ ਭਾਰਤ ਜੋੜੋ ਯਾਤਰਾ ਦੇ ਦੌਰਾਨ ਵਿਚਰਿਆ ਸੀ ਰਾਹੁਲ ਗਾਂਧੀ ਜੀ ਹੋਣਾਂ ਦੀ ਟੀਮ ਨਾਲ।
ਜੀ ਸਰ।
ਕਿਉਂਕਿ ਮੇਰੀ ਡਿਊਟੀ ਲੱਗੀ ਸੀ ਐਸ ਪੁਲਿਸ ਅਫਸਰ।
ਜੀ ਸਰ।
ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ ਵੀ ਉਹਨਾਂ ਨਾਲ ਡਿਊਟੀ ਕੀਤੀ। ਫਿਰ ਪਰਿਵਾਰ ਨਾਲ ਸਲਾਹ ਕਰਕੇ ਔਰ ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ। ਆਫ ਕੋਰਸ ਪਾਰਟੀ ਤੇ ਪੰਜਾਬ ਦੇ ਵਿੱਚ ਕੋਈ ਵੀ ਜੁਆਇਨ ਕੀਤੀ ਜਾ ਸਕਦੀ ਸੀ, ਹਾਲਾਂਕਿ ਬੀਜੇਪੀ ਵੀ ਸੀ, ਆਪ ਵੀ ਸੀ, ਕਾਂਗਰਸ ਵੀ ਸੀ, ਲੇਕਿਨ ਕਾਂਗਰਸ ਪਾਰਟੀ ਦੇ ਵਿੱਚ ਇੱਕ ਤੇ ਭਾਰਤ ਜੋੜੋ ਯਾਤਰਾ ਦੀ ਇੰਟਰੈਕਸ਼ਨ ਤੇ ਦੂਸਰਾ ਮੈਨੂੰ ਇਹ ਲੱਗਿਆ ਕਿ ਬੇਸ਼ੱਕ ਕਾਂਗਰਸ ਦਾ ਪੰਜਾਬ ਦੇ ਵਿੱਚ ਬੈਗੇਜ ਹੈ, ਬੀਜੇਪੀ ਦਾ ਵੀ ਬੈਗੇਜ ਹੈ, ਲੇਕਿਨ ਫੇਰ ਵੀ ਸੈਕੂਲਰ ਆਈਡੀਓਲੋਜੀ ਦੇ ਕਰਕੇ ਜਿਹੋ ਜਿਹੀ ਮੇਰੀ ਮਾਈਂਡਸੈਟ ਸੀ ਕਿ ਸਾਰਿਆਂ ਨੂੰ ਬਰਾਬਰ ਸਮਝਣਾ, ਸਾਂਝੀਵਾਲਤਾ, ਇਹੀ ਪੁਲਿਸਿੰਗ ਦੇ ਵਿੱਚ ਦੇਖਿਆ ਸੀਗਾ ਕਿ ਸਾਡੇ ਲਈ ਕੋਈ ਫਰਕ ਨਹੀਂ ਹੈ ਕਿ ਕੌਣ ਕੀ ਹੈ, ਸਾਡਾ ਤਾਂ ਇੱਕੋ ਹੀ ਹੈ ਕਿ ਅਸੀਂ ਸਾਰਿਆਂ ਨੂੰ ਬਰਾਬਰ ਦਾ ਸਮਝ ਕੇ ਕਾਨੂੰਨ ਲਾਗੂ ਕਰਨਾ। ਸੋ ਇੱਥੇ ਵੀ ਕਾਂਗਰਸ ਦਾ ਇੰਨਾ ਮੇਰੇ ਮਨ 'ਚ ਸੀਗਾ ਕਿ ਐਟਲੀਸਟ ਸੈਕੂਲਰ ਆਈਡੀਓਲੋਜੀ ਹੈ, ਇਹ ਵੀ ਸਾਰਿਆਂ ਨੂੰ ਬਰਾਬਰ ਸਮਝਦੇ ਨੇ, ਇਸ ਕਰਕੇ ਜੁਆਇਨ ਕਰ ਲਿਆ।
ਪਰ ਸਰ, ਸਾਰੀ ਸਾਰੀ ਉਮਰ ਤੁਸੀਂ ਅਫਸਰੀ ਕੀਤੀ ਹੈ, ਹੁਣ ਤੁਸੀਂ ਲੋਕਾਂ ਦੀ ਸੇਵਾ ਕਰਨ ਜਾਓਗੇ, ਦੋਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਕਿਵੇਂ ਇਹਨਾਂ ਨੂੰ ਤੁਸੀਂ ਲੈ ਕੇ ਚੱਲੋਗੇ ਸਰ?
ਜਸਬੀਰ ਜੀ, ਇਹਦੇ ਦੋ ਰਾਏ ਨੇ, ਕਿਉਂਕਿ ਇੱਕ ਗੱਲ ਤੇ ਇਹ ਹੈ ਕਿ ਜਦੋਂ ਤੁਸੀਂ ਪੁਲਿਸ ਸਰਵਿਸ ਕਰਦੇ ਹੋ, ਤੁਹਾਡਾ ਜਿਹੜਾ ਪਬਲਿਕ ਇੰਪ੍ਰੈਸ਼ਨ ਹੈ ਉਹ ਇਹੀ ਰਹਿੰਦਾ ਹੈ ਕਿ ਇਹ ਵਰਦੀਧਾਰੀ ਨੇ, ਇਹ ਰਿਟ ਸਰਕਾਰ ਦੀ ਲਾਗੂ ਕਰਦੇ ਨੇ, ਇਹ ਤਾਕਤਵਰ ਨੇ, ਤੇ ਸਾਡੇ ਕੋਲੋਂ ਤਕਰੀਬਨ ਵਰਦੀ ਦਾ ਜਿਹੜਾ ਇਨਫਲੂਐਂਸ ਹੈ ਉਹ ਬਾਕੀਆਂ ਤੱਕ ਇੱਕ ਡਰ ਰੱਖਦਾ, ਭੈ ਰੱਖਦਾ। ਤੇ ਕੁਝ ਡਿਸਪਲਿਨ ਦੇ ਤੌਰ ਤੇ ਵੀ ਤੁਹਾਨੂੰ ਇੱਕ ਆਰਮਸ ਡਿਸਟੈਂਸ ਰੱਖਣਾ ਪੈਂਦਾ ਹੈ ਪਬਲਿਕ ਨਾਲ, ਤਾਂ ਕਰਕੇ ਤੁਸੀਂ ਡਿਗਨੀਫਾਈਡ ਮੈਨਰ ਨਾਲ ਲਾਅ ਨੂੰ ਮੇਨਟੇਨ ਕਰ ਸਕੋ ਔਰ ਜੁਡੀਸ਼ੀਅਸ ਮਾਈਂਡ ਨਾਲ ਪੁਲਿਸਿੰਗ ਨੂੰ ਪਬਲਿਕ ਤੱਕ ਪਹੁੰਚਾ ਸਕੋ, ਤਾਂ ਕਰਕੇ ਵਿਕਟਿਮ ਨੂੰ ਰਿਲੀਫ ਮਿਲੇ ਔਰ ਜਿਹੜਾ ਅਕਿਊਜ਼ਡ ਆ, ਅਫੈਂਡਰ ਆ, ਉਹਨੂੰ ਸਜ਼ਾ ਮਿਲੇ।
ਸਰ, ਆਪਾਂ
ਪਰ ਐਡ ਮੈਂ ਕਰਨਾ ਚਾਹੂੰਗਾ ਕਿ ਹੈਗੀ ਉਹ ਵੀ ਸਰਵਿਸ ਆ।
ਜੀ ਸਰ।
ਤੇ ਪੋਲੀਟੀਕਲ ਲਾਈਫ ਵੀ ਸਰਵਿਸ ਆ। ਤੇ ਇੱਕ ਸਰਵਿਸ ਦੇ ਤੌਰ ਤੇ ਮੈਂ ਪੋਲੀਟੀਕਲ ਕਰੀਅਰ ਆਪਣਾ ਪਟਿਆਲਾ ਸਿਟੀ ਤੋਂ ਪਰਸਿਊ ਕਰ ਰਿਹਾ, ਨਾ ਕਿ ਜੋ ਹੌਲੀ ਹੌਲੀ ਸਾਡੀਆਂ ਡੈਮੋਕ੍ਰੈਟਿਕ ਪੋਲਿਟਿਕਸ, ਪੋਲੀਟੀਕਲ ਸਿਸਟਮ 'ਚ ਗਲਤੀਆਂ ਆਈਆਂ ਨੇ, ਮੈਂ ਉਹਨਾਂ ਨੂੰ ਧਾਰਨ ਨਹੀਂ ਕਰਨਾ ਚਾਹੁੰਦਾ।
ਸਰ, ਜੇਕਰ ਗੱਲ ਕਰੀਏ ਆਪਾਂ ਪਟਿਆਲੇ ਦੀ, ਤਾਂ ਪਟਿਆਲਾ ਜਿਹੜੀ ਸੀਟ ਤੋਂ ਤੁਸੀਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਰਹੇ ਹੋ, ਉਹ ਕੈਪਟਨ ਅਮਰਿੰਦਰ ਸਿੰਘ ਦੀ ਜੱਦੀ ਸੀਟ ਮੰਨੀ ਜਾਂਦੀ ਹੈ, ਬਹੁਤ ਟਫ ਮੁਕਾਬਲਾ ਮੰਨਿਆ ਜਾਂਦਾ। ਚਲੋ ਹੁਣ ਉਹਨਾਂ ਨੇ ਆਪਣੇ ਬੇਟੀ ਨੂੰ ਅੱਗੇ ਕੀਤਾ ਹੋਇਆ ਹੈ। ਕੀ ਤੁਹਾਨੂੰ ਲੱਗਦਾ ਵੀ ਪਟਿਆਲੇ 'ਚ ਕੀ ਚੁਣੌਤੀਆਂ ਜਿਨ੍ਹਾਂ ਨੂੰ ਤੁਸੀਂ ਦੇਖ ਕੇ ਉੱਥੇ ਆਏ ਹੋ ਪਟਿਆਲਾ ਦੇ ਵਿੱਚ?
ਜਸਬੀਰ ਜੀ, ਮੈਂ ਇੱਕ ਗੱਲ ਬੜੀ ਵਾਜ਼ੇ ਕਰਨਾ ਚਾਹੁੰਦਾ ਬੜਾ ਸਪਸ਼ਟ ਤੌਰ ਤੇ ਕਿ ਜਦੋਂ ਅਸੀਂ ਕੰਪੀਟੀਟਿਵ ਐਗਜ਼ਾਮਸ, ਸਿਵਲ ਸਰਵਿਸਿਜ਼ ਜਾਂ ਕੋਈ ਵੀ ਕੰਪੀਟੀਟਿਵ ਐਗਜ਼ਾਮਸ ਕਲੀਅਰ ਕਰਦੇ ਹਾਂ, ਉਦੋਂ ਅਸੀਂ ਇਹ ਨਹੀਂ ਦੇਖਦੇ ਕਿ ਸੱਜੇ ਪਾਸੇ ਪੇਪਰ ਕਿਹਨੇ ਦੇਣਾ ਹੈ, ਖੱਬੇ ਕਿਹਨੇ ਦੇਣਾ ਹੈ, ਕਿਸੇ ਦਾ ਸਿਲੇਬਸ ਕੀ ਹੈ, ਕਿਸੇ ਦਾ ਸਬਜੈਕਟ ਕੀ ਹੈ, ਉਹ ਕੌਣ ਆ ਤੇ ਕੀ ਹੈ।
ਜੀ ਸਰ।
ਨਹੀਂ, ਤੁਸੀਂ ਆਪਣਾ ਇੱਕ ਸਿਲੇਬਸ ਦੇਖਦੇ ਹੋ, ਉਸ ਸਿਲੇਬਸ ਤੇ ਹਾਰਡ ਵਰਕ ਕਰਦੇ ਹੋ ਔਰ ਫਿਰ ਤੁਸੀਂ ਉਹਦੇ ਬੇਸਿਸ ਤੇ ਆਪਣੇ ਆਪ ਨੂੰ ਪ੍ਰੀਖਿਆ 'ਚ ਰੱਖਦੇ ਹੋ ਤੇ ਜਦੋਂ ਐਗਜ਼ਾਮੀਨਰ ਤੁਹਾਨੂੰ ਐਗਜ਼ਾਮ ਕਰਦਾ ਆ ਤੇ ਉਹ ਫਿਰ ਤੁਹਾਨੂੰ ਸਕੋਰ ਕਰਦਾ ਹੈ। ਉਹਦੇ ਨਾਲ ਆਹ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਕੈਪਟਨ ਅਮਰਿੰਦਰ ਸਾਹਿਬ ਰਹੇ ਨੇ, ਉਹਨਾਂ ਦੀ ਅੱਗੇ ਬੇਟੀ ਆ ਜਾਏ, ਠੀਕ ਹੈ, ਕੈਪਟਨ ਅਮਰਿੰਦਰ ਜਿਵੇਂ ਮੈਂ ਇੱਕ ਸਿਟੀਜ਼ਨ ਹਾਂ ਪੰਜਾਬ ਦਾ, ਉਂਝ ਹੀ ਉਹ ਨੇ। ਨੰਬਰ 2, ਮੈਂ ਤੇ ਫਿਰ ਵੀ 30 ਤਿੰਨ ਦਹਾਕੇ ਦੇ ਕਰੀਬ ਪੰਜਾਬ ਨੂੰ ਆਪਣੀ ਸਰਵਿਸ ਦਿੱਤੀ ਆ, ਵੱਖ-ਵੱਖ ਪੋਲੀਟੀਕਲ ਫੀਲਡ 'ਚ ਕੰਮ ਕੀਤਾ ਹੈ, ਐਡਮਿਨਿਸਟ੍ਰੇਟਿਵ ਫੀਲਡ 'ਚ ਕੰਮ ਕੀਤਾ ਹੈ, crime, law and order, economy, cross border militancy ਵਗੈਰਾ ਵਗੈਰਾ, ਜੋ ਮੈਂ ਐਕਸਪੀਰੀਅੰਸ ਹਾਸਲ ਕੀਤਾ ਆ, ਉਹ ਜਿਨ੍ਹਾਂ ਦਾ ਤੁਸੀਂ ਜਯਾ ਇੰਦਰ ਹੋਣਾਂ ਦਾ ਨਾਂ ਲਿਆ, ਬੀਬਾ ਜੀ ਸਤਿਕਾਰਯੋਗ ਨੇ ਮੇਰੇ ਲਈ, ਮੈਨੂੰ ਕੋਈ ਇਸ਼ੂ ਨਹੀਂ ਹੈ, ਅਸੀਂ ਹਮ ਉਮਰ ਹੀ ਹਾਂ। ਉਹਨਾਂ ਦਾ ਕੋਈ ਇਹੋ ਜਿਹਾ ਤਜਰਬਾ ਨਹੀਂ ਆ, ਨਾ ਕਿਸੇ ਸਿਸਟਮ ਦਾ, ਉਹਨਾਂ ਦਾ ਤੇ ਸਿਰਫ ਇੱਕ ਲੈਗੇਸੀ ਹੈ, ਜਿਹੜੀ ਉਸ ਲੈਗੇਸੀ ਨੂੰ ਸੋਚ ਰਹੇ ਨੇ ਕਿ ਸ਼ਾਇਦ ਪਬਲਿਕ ਅਡਾਪਟ ਕਰਨਗੇ। ਲੇਕਿਨ ਮੈਂ ਹੁਣ ਯੰਗ ਕਰਾਊਡ ਨਾਲ ਜਦੋਂ ਇੰਟਰੈਕਟ ਕਰਕੇ ਦੇਖਿਆ, ਯੂਥ ਨਾਲ ਦੇਖਿਆ, ਜਿਹੜੇ 50 ਸਾਲ ਤੋਂ, 45 ਸਾਲ ਤੋਂ ਥੱਲੇ ਨੇ, ਜਿਨ੍ਹਾਂ ਨੇ ਉਹ ਆਪਣੀ ਸਲੇਵ ਮੈਂਟੈਲਿਟੀ ਨੂੰ ਨਹੀਂ ਰੱਖਿਆ ਵੀ ਕੋਈ ਰਾਣਾ ਆ, ਰਾਣੀ ਆ, ਕੋਈ ਰਾਜਾ ਆ, ਉਹ ਇਹ ਕਹਿੰਦੇ ਨੇ, ਨਹੀਂ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਜਯਾ ਇੰਦਰ, ਉਹ ਕਹਿੰਦੇ ਜੇ ਕੁਛ ਲੋਕੀ ਤੇ ਇਹ ਵੀ ਕਹਿੰਦੇ ਜੇ ਜਯਾ ਇੰਦਰ ਨੇ ਲੜਨੀ ਹੈ ਤਾਂ ਉਹ ਮਜੀਠੇ ਤੋਂ ਲੜੇ, ਕਿਉਂਕਿ ਉਹਦੇ ਸ਼ਾਇਦ ਸਹੁਰਾ ਪਰਿਵਾਰ ਉੱਥੋਂ ਦਾ ਰਹਿਣ ਵਾਲਾ। ਪਰ ਇਹ ਗੱਲਾਂ ਪਬਲਿਕ ਦੀਆਂ ਨੇ। ਮੇਰੇ ਲਈ ਤਾਂ ਸਿਰਫ ਇੰਨਾ ਹੀ ਹੈ ਕਿ ਜਿਹੜਾ ਅਗਲਾ ਯੂਥ ਹੈ, ਜਦੋਂ ਮੈਂ ਹੁਣ ਇੰਟਰੈਕਟ ਕਰਕੇ ਦੇਖਦਾ ਪਬਲਿਕ ਨੂੰ, ਨਾ ਹੀ ਮੈਂ ਪੁਲਿਸਿੰਗ 'ਚ ਫਰਕ ਦੇਖਿਆ ਸੀਗਾ। ਹੁਣ ਜਿਹੜਾ ਯੰਗ ਕਰਾਊਡ ਹੈ, ਖਾਸ ਕਰਕੇ ਪਟਿਆਲੇ ਦਾ 50 45 ਸਾਲ ਤੋਂ ਥੱਲੇ ਵਾਲਾ, ਔਰ ਜਿਹੜੇ ਵੋਟਰ ਨੇ 18 21 ਸਾਲ ਤੋਂ ਉੱਪਰ ਵਾਲੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਕੋਈ ਰਾਜਾ ਹੈ ਕਿ ਕੋਈ ਰਾਣੀ ਹੈ ਕਿ ਕੋਈ ਜਯਾ ਇੰਦਰ ਹੈ। ਮੇਰਾ ਤਜਰਬਾ ਪੁਲਿਸਿੰਗ ਤੋਂ ਲੈ ਕੇ, ਸਟੱਡੀ ਤੋਂ ਲੈ ਕੇ, ਫਿਰ ਪੰਜਾਬ ਦੀ ਇਕਨੋਮੀ ਬਾਰੇ, ਐਗਰੇਰੀਅਨ ਕ੍ਰਾਈਸਿਸ ਬਾਰੇ, ਅਰਬਨ ਡਿਵੈਲਪਮੈਂਟ ਬਾਰੇ, ਰੂਰਲ ਡਿਵੈਲਪਮੈਂਟ ਬਾਰੇ, ਕ੍ਰਾਈਮ ਬਾਰੇ, ਡਰੱਗਸ ਬਾਰੇ, ਕ੍ਰਾਸ ਬਾਰਡਰ ਵੈਪਨ ਸਪਲਾਈ, ਇਸ ਤਜਰਬੇ ਦੇ ਵਿੱਚ ਕੋਈ ਨਹੀਂ ਮੇਰਾ ਉਸ ਤੇ ਕਹਿ ਸਕਦਾ ਕਿ ਸਾਨੂੰ ਇਸ ਤੋਂ ਜ਼ਿਆਦਾ ਹੈਗਾ। ਤੋ ਜਯਾ ਇੰਦਰ ਹੋਣਾ ਹੀ ਤੇ ਠੀਕ ਹੈ, she is daughter of Captain Amarinder Singh. Of course, Captain Amarinder Singh I liked because he was a well read man, but ਉਹ ਤੇ ਹੁਣ ਆਪਣੀ ਏਜ 'ਚ ਨੇ, ਉਹਨਾਂ ਨੂੰ ਸਗੋਂ ਹੁਣ ਤੇ ਦਖਲ ਵੀ ਨਹੀਂ ਦੇਣਾ ਚਾਹੀਦਾ ਔਰ ਐਨਫੋਰਸ ਵੀ ਨਹੀਂ ਕਰਨਾ ਚਾਹੀਦਾ ਇਸ ਪਟਿਆਲਾ ਦੀ ਜਨਤਾ ਦੇ ਕਿ ਜ਼ਰੂਰੀ ਮੇਰੀ ਬੇਟੀ ਹੀ ਉੱਥੋਂ ਲੜੇ, ਨਾ ਹੀ ਐਨਫੋਰਸ ਕਰਨਾ ਚਾਹੀਦਾ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਬੀਜੇਪੀ ਵਾਲਿਆਂ ਨੂੰ ਇਹ ਤੇ ਹੈ ਨਹੀਂ ਹੈ ਕਿ ਉਹਨਾਂ ਨੇ ਕੋਈ, ਉਹ ਤੇ ਲੈਗੇਸੀ ਦੇ ਅਗੇਂਸਟ ਨੇ, ਡਾਇਨੈਸਟੀ ਪੋਲਿਟਿਕਸ ਦੇ ਅਗੇਂਸਟ ਨੇ। ਜੇ ਉਹ ਵੀ ਫੋਲੋ ਕਰਨਗੇ ਤੇ ਉਹਨਾਂ ਦੀ ਗਲਤੀ ਹੈ। ਮੈਂ ਆਪਣਾ ਪੋਲੀਟੀਕਲ ਕਰੀਅਰ ਪਟਿਆਲਾ ਸ਼ਹਿਰ 'ਚ ਇਸ ਕਰਕੇ ਪਰਸਿਊ ਕਰ ਰਿਹਾ, ਸਾਂਝੀਵਾਲਤਾ ਦੇ ਸੰਦੇਸ਼ ਦੇ ਨਾਲ ਮੈਂ ਸਾਰਿਆਂ ਨੂੰ ਬਰਾਬਰ ਸਮਝਦਾ। ਮੈਂ ਪੰਜਾਬ ਦੀ ਪੋਲਿਟਿਕਸ ਤੋਂ ਵਾਕਿਫ ਹਾਂ, ਕ੍ਰਾਈਮ ਤੋਂ ਵਾਕਿਫ ਹਾਂ, ਲਾਅ ਐਂਡ ਆਰਡਰ ਤੋਂ ਵਾਕਿਫ ਹਾਂ, ਮੈਂ ਐਗਰੇਰੀਅਨ ਕ੍ਰਾਈਸਿਸ ਤੋਂ ਵਾਕਿਫ ਹਾਂ, ਮੈਂ ਡਾਇਰੈਕਟਲੀ ਡੀਲ ਕੀਤਾ। I read a lot. ਸੋ ਕਿਸੇ ਨੂੰ ਮੇਰੇ 'ਚ, ਮੈਨੂੰ ਆਪਣੇ ਤੇ ਕੌਨਫੀਡੈਂਸ ਹੈ ਕਿ ਜਿਹੜਾ ਮੈਂ ਡਿਲੀਵਰੀ ਮੈਕੈਨਿਜ਼ਮ ਦੇਣਾ ਚਾਹੁੰਦਾ, ਜਿਹੜੇ ਤਰੀਕੇ ਨਾਲ ਮੈਂ ਪਬਲਿਕ ਨਾਲ ਵਿਚਰਨਾ ਚਾਹੁੰਦਾ ਹਾਂ, ਹੁਣ ਜਿਹੜੇ ਮੇਰੇ ਨਾਲ ਵਿਚਰਦੇ ਉਹਨਾਂ ਨੂੰ ਪੁੱਛ ਕੇ ਦੇਖ ਲਓ। I want to pursue a ਹੱਕ, ਸੱਚ, ਨਿਆਂ ਤੇ ਪੋਲਿਟਿਕਸ। ਜਿਹੜੇ 15-20 ਪਰਿਕਰਮਾ ਹੋਰ ਮੈਂ ਸੂਰਜ ਦੀਆਂ ਕਰਨੀਆਂ ਨੇ ਧਰਤੀ ਤੇ ਬੈਠ ਕੇ, ਉਹ ਮੈਂ ਓਨੈਸਟਲੀ, ਦਿਆਨਤਦਾਰੀ ਨਾਲ ਸਟੇਟਸਮੈਨ ਦੇ ਤੌਰ ਤੇ ਪੋਲੀਟੀਕਲ ਕਰੀਅਰ ਪਰਸਿਊ ਕਰਨਾ ਚਾਹੁੰਦਾ। ਔਰ ਜਿਹੜਾ ਤਜਰਬਾ ਮੈਂ ਵੱਖ-ਵੱਖ ਗਵਰਨਮੈਂਟਸ ਦੇ ਵਿੱਚ ਰਹਿ ਕੇ ਹਾਸਲ ਕੀਤਾ, ਜਿਹੜਾ ਕ੍ਰਿਟੀਕਲ ਐਕਸਪੀਰੀਐਂਸਸ ਵੀ ਮੇਰੇ ਹੈਗੇ ਨੇ ਹਰ ਇੱਕ ਕਿਸਮ ਦੇ, ਉਹਨੂੰ ਅਡਾਪਟ ਕਰਕੇ I want to give better political service to Patiala city. Plus ਮੈਂ ਇੱਕ ਤਹੱਈਆ ਕੀਤਾ ਹੈ ਕਿ ਸਾਰੇ ਹੀ ਉੱਥੇ ਕੀ ਹੋਇਆ ਕਿ ਇੱਕ ਪੋਲੀਟੀਸ਼ੀਅਨ ਬਣਿਆ, ਉਹਨੇ ਉੱਥੋਂ ਬਤੌਰ ਪੋਲੀਟੀਕਲ ਅਥਾਰਟੀ, ਉਹਨੇ ਕੁਛ ਨਾ ਕੁਛ ਲੋਕਾਂ ਨੂੰ ਬੋਇਆ ਕਰਾਂਗੇ, ਕੀਤਾ ਕੁਛ ਨਹੀਂ। ਪਟਿਆਲਾ ਛੱਡ ਕੇ ਚੰਡੀਗੜ੍ਹ ਦੇ ਦੁਆਲੇ ਸੈਟਲ ਹੋ ਗਏ। ਬਹੁਤ ਸਾਰੇ ਪੋਲੀਟੀਸ਼ੀਅਨ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਨੇ ਗੱਲਬਾਤ ਪਟਿਆਲੇ ਕੀਤੀ, ਭਰਮਾਇਆ ਵੋਟਰ ਪਟਿਆਲੇ ਨੂੰ, ਪਟਿਆਲਾ ਨੂੰ ਕੁਛ ਨਹੀਂ ਦਿੱਤਾ ਤੇ ਛੱਡ ਕੇ ਚਲੇ ਗਏ। ਮੈਂ ਜਿਹੜੀਆਂ ਬਾਕੀ 15 ਪਰਿਕਰਮਾ ਵੀ ਕਰਨੀਆਂ ਨੇ ਤੇ ਸੂਰਜ ਦੀਆਂ, ਉਹ ਪਟਿਆਲੇ ਰਹਿ ਕੇ ਕਰੂੰਗਾ, ਪਟਿਆਲਾ ਵਾਸਤੇ ਹੀ ਲੜੂੰਗਾ ਔਰ ਪਟਿਆਲੇ ਦੀ ਇਕਨੋਮਿਕ ਡਿਵੈਲਪਮੈਂਟ ਵਾਸਤੇ, ਖਾਸ ਕਰਕੇ ਸਿਟੀ ਜਿੱਥੋਂ ਮੈਂ ਪਰਸਿਊ ਕਰਨਾ ਚਾਹੁੰਦਾ, ਵਿਦਆਊਟ ਕਮਿਊਨਲ ਡਿਸਕਾਰਡ ਡਿਵਾਈਡ, ਸਾਰਿਆਂ ਨੂੰ ਸਾਂਝੀਵਾਲਤਾ ਦੇ ਸੰਦੇਸ਼ ਦੇ ਤੌਰ ਤੇ ਹੱਕ, ਸੱਚ, ਨਿਆਂ ਤੇ।
ਰਾਹ ਸੌਖਾ ਨਹੀਂ ਹੈ ਤੁਹਾਡਾ, ਕਿਉਂਕਿ ਪਟਿਆਲੇ ਦੇ ਵਿੱਚ ਕਈ ਕਾਂਗਰਸ ਦੇ ਇਹੇ ਜਿਹੇ ਟਕਸਾਲੀ ਲੀਡਰ ਨੇ। ਸੰਜੀਵ ਬਿੱਟੂ, ਉਹ ਦਾਅਵਾ ਕਰਦਾ ਮੈਂ ਕਾਂਗਰਸ ਦਾ ਟਿਕਟ ਤੇ ਲੜਨਾ ਹੈ। ਜੇ ਆਪਾਂ ਗੱਲ ਕਰੀਏ ਵਿਸ਼ਨੂੰ ਸ਼ਰਮਾ ਜੀ ਦੀ, ਉਹ ਦਾਅਵਾ ਕਰਦੇ ਆ ਮੈਂ ਇੱਥੋਂ ਲੜਨਾ ਹੈ। ਤਿੰਨ ਚਾਰ ਹੋਰ ਬੰਦੇ ਆ। ਹੁਣ ਜਿਹੜੇ ਮੈਡਮ ਸਿੱਧੂ ਦੀ ਗੱਲ ਕਰੀਏ, ਉਹਨਾਂ ਦਾ ਵੀ ਇਹ ਸੁਣਨ ਨੂੰ ਮਿਲਦਾ ਵੀ ਉਹ ਪਟਿਆਲਾ ਸੀਟ ਤੋਂ ਲੜਨਗੇ। ਰਾਹ ਤੁਹਾਡਾ ਆਪਣੇ ਘਰ ਦੇ ਵਿੱਚ ਹੀ ਵੀ ਕਾਫੀ ਔਖਾ ਹੈ, ਕਿਵੇਂ ਤੁਸੀਂ ਇਹਨੂੰ ਦੇਖੋਗੇ?
ਮੈਨੂੰ ਕੋਈ ਫਰਕ ਨਹੀਂ ਪੈਂਦਾ ਜੀ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਜਿਹੜੇ ਵੀ ਤੁਸੀਂ ਤਿੰਨ ਚਾਰ ਪੋਲੀਟੀਸ਼ੀਅਨਸ ਦਾ ਨਾਂ ਲਿਆ ਆ, ਮੈਂ ਕਿਉਂਕਿ ਪਰਸਨਲੀ ਓਪਨਲੀ ਅਟੈਕ ਨਹੀਂ ਕਰਨਾ ਚਾਹੁੰਦਾ, ਲੇਕਿਨ ਬਿੱਟੂ ਦੀ ਵਰਕਿੰਗ ਬਤੌਰ ਮੇਅਰ ਦੇ ਜ਼ਾਹਿਰ ਜੱਗ ਜ਼ਾਹਰ ਆ। ਉਹ ਕਿਹੜੀ ਪਾਰਟੀ 'ਚ ਰਹੇ, ਫਿਰ ਉਹ ਉਸ ਪਾਰਟੀ ਦੀ ਅਥਾਰਟੀ ਬਤੌਰ ਮੇਅਰ ਯੂਜ਼ ਕਰਕੇ ਉਹਨਾਂ ਨੇ ਪਟਿਆਲਾ ਸ਼ਹਿਰ ਲਈ ਕੀ ਕੀਤਾ, ਲੋਕਾਂ ਨੂੰ ਪਤਾ ਹੈ। ਫਿਰ ਉਹ ਕਿਹਨੂੰ ਫੀਡ ਕਰਦੇ ਸੀ, ਕਿਹਦੀ ਮਦਦ ਕਰਦੇ ਸੀ ਬਤੌਰ ਮੇਅਰ, ਪਬਲਿਕ ਦੀ ਕਰਦੇ ਸੀ ਜਾਂ ਆਪਣੀ ਪੋਲੀਟੀਕਲ ਸਿਸਟਮ ਦੀ ਕਰਦੇ ਸੀ ਜਾਂ ਆਪਣੇ ਇੱਕ ਦੋ ਚਾਰ ਜਣਿਆਂ ਦੇ ਸਗੇ ਸੰਬੰਧੀਆਂ ਦੀ ਕਰਦੇ ਸੀ। ਉਸ ਤੋਂ ਇਲਾਵਾ ਬਾਕੀ ਵੀ ਮੈਂ ਤੇ ਪੋਲੀਟੀਕਲ ਕਰੀਅਰ ਦੇ ਵਿੱਚ ਮੈਂ ਆਪਣੇ ਆਪ ਨੂੰ ਹਾਈਟ ਆਫ ਸੈਟੀਸਫੈਕਸ਼ਨ ਤੇ ਲੈ ਕੇ ਗਿਆ। ADG law and order C, DG rank ਹੁੰਦਾ। ਮੈਂ ਤੇ ਆਪਣੀ ਸਰਵਿਸ ਕਰੀਅਰ, ਆਪਣੀ ਲਾਈਫ ਦੇ ਵਿੱਚ ਤਿੰਨ ਦਹਾਕਿਆਂ ਤੋਂ ਵੱਧ ਦੇ ਵਿੱਚ ਸਾਰਾ ਕੁਝ ਅਚੀਵ ਕੀਤਾ ਹੈ। ਮੇਰੇ ਪਰਿਵਾਰ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ ਸਾਰਿਆਂ ਨੂੰ। ਅਸੀਂ ਵੈਲ ਸੈਟਲਡ ਹਾਂ। ਪਰਮਾਤਮਾ ਨੇ, ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੈ। ਸੋ ਮੈਂ ਪਟਿਆਲਾ ਸ਼ਹਿਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਚੂਜ਼ ਕਰਨਾ ਹੈ ਕਿ ਆਇਆ ਹੱਕ, ਸੱਚ, ਨਿਆਂ ਤੇ ਲੜਾਈ ਕਰਕੇ ਮੈਂ ਤੁਹਾਡੀ ਲੜਾਈ ਲੜਾਂ, ਤੁਹਾਨੂੰ ਜਿਹੜੀਆਂ ਤਕਲੀਫਾਂ ਨੇ ਉਹਨਾਂ ਨੂੰ ਮੈਂ ਆਪਣੇ ਤਜਰਬਾ ਵਾਪਸ ਦੇ ਕੇ ਉਹਨਾਂ ਨੂੰ ਮੈਨੇਜ ਕਰਾਂ, ਤੇ ਜਿਹੜੀ ਇਕਨੋਮਿਕ ਡਿਵੈਲਪਮੈਂਟ ਪਟਿਆਲਾ ਦੀ ਹੋਣੀ ਚਾਹੀਦੀ ਸੀ ਤੇ ਲੋਕਾਂ ਨੇ ਆਪਣੀ ਕਰਕੇ ਪਟਿਆਲਾ ਛੱਡ ਕੇ ਚੰਡੀਗੜ੍ਹ ਦੇ ਦੁਆਲੇ ਜ਼ਿਆਦਾ ਜਣੇ ਆ ਗਏ ਨੇ, ਇਹਨਾਂ ਚੋਂ ਬਹੁਤ ਸਾਰੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ। ਸੋ ਕਹਿਣ ਦਾ ਮਤਲਬ ਹੈ ਕਿ ਉਹ ਆਪ ਆਪਣੇ ਘਰ ਦੀ, ਆਪਣੇ ਬਿਜ਼ਨਸ ਦੀ, ਆਪਣੀ ਇਨਵੈਸਟਮੈਂਟ ਪਟਿਆਲਾ ਸ਼ਹਿਰ 'ਚ ਨਹੀਂ ਕਰ ਰਹੇ, ਤਾਂ ਪਟਿਆਲੇ ਨੂੰ ਦੇਣਗੇ ਕੀ? ਰਾਦਰ ਉਹਨਾਂ ਨੇ ਪੈਸਾ ਕੱਢ ਕੇ ਚੰਡੀਗੜ੍ਹ ਦੇ ਆਲੇ ਦੁਆਲੇ ਤਾਂ ਕਿਸੇ ਨੇ ਹਿਮਾਚਲ 'ਚ ਲਗਾ ਲਿਆ, ਕਿਸੇ ਨੇ ਚੰਡੀਗੜ੍ਹ ਲਗਾ ਲਿਆ, ਦਿੱਲੀ ਲਗਾ ਲਿਆ, ਲੇਕਿਨ ਪਟਿਆਲੇ ਨਹੀਂ ਲਗਾਇਆ। ਸੋ ਜਿਹੜੇ ਬੰਦੇ ਆਪ ਵੀ ਉੱਥੋਂ ਇੱਕ, ਜਦੋਂ ਕਹਿੰਦੇ ਨਾ ਕਿ ਜਹਾਜ਼ ਦੇ ਵਿੱਚੋਂ ਬਟਨ ਦੱਬ ਕੇ ਆਪਣੀ ਐਗਜ਼ਿਟ ਕਰਕੇ ਨਿਕਲ ਗਏ, ਉਹ ਪਟਿਆਲਾ ਨੂੰ ਕੀ ਦੇ ਸਕਦੇ ਨੇ? ਨਹੀਂ ਦੇ ਸਕਦੇ।
ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ। ਅੱਜ ਹੀ ਸੁਨੀਲ ਜਾਖੜ, ਜਿਹੜੇ ਕਿ ਪੰਜਾਬ ਦੇ ਪ੍ਰਧਾਨ ਰਹੇ ਆ ਕਾਂਗਰਸ ਦੇ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਸੀਐਮ ਮਾਨ ਨੂੰ ਵੀ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਹੈ, ਉਹਨਾਂ ਦੀ ਇਨਕੁਆਇਰੀ ਜ਼ਰੂਰ ਕਰਾਓ, ਕਿਉਂਕਿ ਉਹਨਾਂ ਨੇ ਇੰਨੀ ਜ਼ਿਆਦਾ ਕਰਪਸ਼ਨ ਕੀਤੀ ਹੈ। ਜਿਹੜੇ ਪਹਿਲਾਂ ਸਾਈਕਲਾਂ ਤੇ ਸੀ, ਹਜ਼ਾਰਾਂ ਏਕੜ ਉਹਨਾਂ ਨੇ ਬਣਾ ਲਈ ਤੇ ਹਜ਼ਾਰਾਂ ਰੁਪਏ ਕਮਾ ਲਏ ਜਾਂ ਲੱਖਾਂ ਰੁਪਏ ਜਾਂ ਕਰੋੜਾਂ ਰੁਪਏ ਕਮਾਏ ਆ। ਉਹਨਾਂ ਬਾਰੇ ਉਹਨਾਂ ਨੇ ਅੱਜ ਇੱਕ ਚਿੱਠੀ ਲਿਖੀ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਦੀਆਂ ਇਨਕੁਆਇਰੀਆਂ ਕਰੋ। ਉਹਦੇ ਬਾਰੇ ਤੁਸੀਂ ਸਰ?
ਦੇਖੋ ਜਸਬੀਰ ਜੀ, ਜਾਖੜ ਜੀ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ।
ਜੀ।
ਮੈਂ ਐਸਐਸਪੀ ਫਾਜ਼ਿਲਕਾ ਰਿਹਾ, ਆਈਜੀ ਫਿਰੋਜ਼ਪੁਰ ਰੇਂਜ ਰਿਹਾ।
ਜੀ।
ਮੈਂ ਉਹਨਾਂ ਦੇ ਪਰਿਵਾਰ ਦਾ ਪਿਛੋਕੜ, ਉਹਨਾਂ ਦਾ ਪਿਛੋਕੜ, ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਨੇ, ਵਧੀਆ ਬੰਦੇ ਨੇ। ਮੈਨੂੰ ਕੋਈ ਉਹਦੇ 'ਚ ਇੰਟਰਪਰਸਨਲੀ ਮੇਰੇ ਉਹਨਾਂ ਨੇ ਕੋਈ ਡਿਫਰੈਂਸਸ ਨਹੀਂ ਆ।
ਜੀ।
ਸੈਕੰਡਲੀ ਗੱਲ ਕਿ ਜਦੋਂ ਉਹ ਕਾਂਗਰਸ ਦੇ ਪ੍ਰੈਜ਼ੀਡੈਂਟ ਰਹੇ ਨੇ, ਜਿਹੜੀ ਵੀ ਜਾਣਕਾਰੀ ਰੱਖਦੇ ਨੇ, ਮੈਂ ਇਕੱਲੀ ਕਾਂਗਰਸ ਪਾਰਟੀ ਦੀ ਤੇ ਗੱਲ ਨਹੀਂ ਕੀਤੀ, ਜਿਹੜਾ ਆਪਣਾ ਤੁਸੀਂ ਸਵਾਲ ਦਾ ਜਵਾਬ ਦਿੱਤਾ, ਬਾਕੀ ਵੀ ਨੇ। ਚੰਡੀਗੜ੍ਹ ਦਾ ਵਾਕਈ ਜਿਹੜਾ ਚੰਡੀਗੜ੍ਹ ਦਾ ਚਫੇਰਾ ਆ, ਚਾਹੇ ਉਹ ਫੋਰੈਸਟ ਦੀ ਪ੍ਰਾਪਰਟੀ ਆ, ਚਾਹੇ ਕਨਵਰਸ਼ਨਸ ਨੇ, ਚਾਹੇ ਧਨਾਢ ਲੀਡਰ ਰਹੇ ਨੇ ਤੇ ਚੰਡੀਗੜ੍ਹ ਦੇ ਦੁਆਲੇ, ਕਿਉਂਕਿ ਪੰਜਾਬ ਚੰਡੀਗੜ੍ਹ ਦੇ ਤਿੰਨ ਪਾਸੇ ਵਸਿਆ ਹੈ।
ਜੀ।
ਪੈਰੀਫਰੀ ਵੀ ਖਤਮ ਹੋ ਗਈ, ਸਾਰਾ ਕੁਝ।
ਬਿਲਕੁਲ।
ਜੋ ਕਹਿ ਰਹੇ ਨੇ, ਜੇ ਉਹ ਠੀਕ ਹੈ, ਜੋ ਉਹਨਾਂ ਨੇ ਤੱਥਾਂ ਤੇ ਆਧਾਰਿਤ ਗੱਲ ਕੀਤੀ ਹੈ, ਔਰ ਕੈਪਟਨ ਅਮਰਿੰਦਰ ਸਾਹਿਬ ਵੀ ਕਹਿੰਦੇ ਸੀ ਮੇਰੇ ਕੋਲ ਬੜੀਆਂ ਫਾਈਲਾਂ ਪਈਆਂ ਨੇ, ਠੀਕ ਹੈ, ਹੁਣ ਤੇ ਦੋਨੋਂ ਇੱਕੋ ਪਾਰਟੀ 'ਚ ਨੇ।
ਬਿਲਕੁਲ।
ਕੈਪਟਨ ਅਮਰਿੰਦਰ ਹੋਣੀ ਵੀ ਤੇ ਜਾਖੜ ਸਾਹਿਬ ਵੀ।
ਬਿਲਕੁਲ ਜੀ।
ਠੀਕ ਹੈ, ਕੈਪਟਨ ਸਾਹਿਬ ਨੇ ਵੀ 2002, 2007 ਤੱਕ ਵਧੀਆ ਕੰਮ ਕੀਤਾ ਸੀ, 17-22 'ਚ ਨਹੀਂ ਕੀਤਾ ਤੇ ਚਲੇ ਗਏ। ਸੋ ਦੋਵੇਂ ਰਾਦਰ ਜੇ ਇਹਨਾਂ ਨੂੰ ਕੋਈ ਸ਼ੱਕ ਸ਼ੁਬਾ, ਜੇ ਇਹਨਾਂ ਕੋਲ ਕੋਈ ਐਵੀਡੈਂਸ ਹੈਗਾ, ਜਿਹਦੇ ਬੇਸਿਸ ਤੇ ਜਿਹੜੀ ਇਹਨਾਂ ਚਿੱਠੀ ਲਿਖੀ ਹੈ, ਉਹ ਇਕੱਲੀ ਚਿੱਠੀ ਨਾਲ ਤੇ ਗੱਲ ਨਹੀਂ।
ਉਹ ਜਾਖੜ ਸਾਹਿਬ ਕਹਿੰਦੇ ਆ, ਜੇਕਰ ਤੁਸੀਂ ਇਨਕੁਆਇਰੀ ਕਰਾਉਣੀ ਤਾਂ ਸਭ ਤੋਂ ਪਹਿਲਾਂ ਕਹਿੰਦਾ ਮੈਂ ਸਭ ਬਿਆਨ ਦੇਣ ਲਈ ਤਿਆਰ ਆ ਔਰ ਮੇਰੇ ਕੋਲ ਸਾਰੇ ਪ੍ਰੂਫ ਨੇ।
ਅੰਡਰਸਟੂਡ, ਵੈਰੀ ਗੁੱਡ। ਫੇਰ ਤੇ ਜੇ ਉਹ ਕਹਿੰਦੇ ਨੇ ਕਿ ਇਹ ਜਾਇਦਾਦ ਇਨਕਮ ਤੋਂ ਵੱਧ ਤਰੀਕੇ ਨਾਲ ਬਣਾਈ ਹੈ ਔਰ ਉਹਦੇ 'ਚ ਕੋਗਨੀਜ਼ੇਬਲ ਅਫੈਂਸ ਕੋਈ ਬਣਦਾ ਹੈ ਤੇ ਉਹਦੇ ਨਾਲ ਡਾਕੂਮੈਂਟਰੀ ਐਵੀਡੈਂਸ, ਫਿਰ ਤੇ ਉਹਨਾਂ ਨੂੰ ਸਗੋਂ ਕੈਪਟਨ ਸਾਹਿਬ ਕਹਿੰਦੇ ਸੀ ਮੇਰੇ ਕੋਲ ਫਾਈਲਾਂ ਪਈਆਂ ਨੇ, ਉਹ ਨਾਲ ਲੈ ਕੇ ਚਲੇ ਜਾਂਦੇ, ਸਰਕਾਰ ਦੇ ਪੇਸ਼ ਕਰ ਦਿੰਦੇ ਵੀ ਆਹ ਸਬੂਤ ਨੇ। ਉਹ ਵਿਜੀਲੈਂਸ ਨੂੰ ਕਹਿਣ ਜਾਂ ਈਡੀ ਨੂੰ ਕਹਿਣ ਜਾਂ ਜਿਹਨੂੰ ਮਰਜ਼ੀ ਕਹਿਣ, ਉਹ ਕਰ ਲੈਣ। ਜੇ ਕਿਸੇ ਨੇ ਗਲਤ ਕੀਤਾ ਹੈ, ਆਫ ਕੋਰਸ, ਜਿਹੜੇ ਜਿੰਨਾ ਵੀ, ਮੈਂ ਕਿਸੇ ਇੱਕ ਸਿੰਗਲ ਪਾਰਟੀ ਨੂੰ ਪਿਨ ਪੁਆਇੰਟ ਨਹੀਂ ਕਰ ਰਿਹਾ। ਦੁਬਾਰਾ ਦੱਸਦਾ ਹਾਂ ਕਿ ਐਜ਼ ਪੁਲਿਸ ਅਫਸਰ ਜੇ ਤੁਸੀਂ ਕਿਸੇ ਡੀਜੀ, ਏਡੀਜੀ ਰੈਂਕ ਦੇ ਅਫਸਰ ਨੂੰ, ਆਈਜੀ ਰੈਂਕ ਦੇ ਅਫਸਰ ਨੂੰ, ਜਿਹੜੇ ਪੁਲਿਸ ਹੈੱਡਕੁਆਟਰ ਤੇ ਰਹਿੰਦੇ ਨੇ, ਇੰਟੈਲੀਜੈਂਸ 'ਚ, ਕ੍ਰਾਈਮ 'ਚ, ਜਿਵੇਂ ਵੱਖ-ਵੱਖ ਜਗ੍ਹਾ ਤੇ ਕੰਮ ਕਰਦੇ ਨੇ, ਤੇ ਹਰ ਇੱਕ ਪੁਲਿਸ ਅਫਸਰ ਕੋਲ ਨਾ ਪੂਰੇ ਸਿਸਟਮ ਦਾ ਜਿਹੜਾ ਨੈਕਸਸ ਆ ਔਰ ਡੀਪ ਸਟੇਟ ਆ, ਉਹਦਾ MRI ਤੇ CT scan ਹੁੰਦਾ ਹੈ, ਉਹਨੂੰ ਵਰਤ ਸਕਦੇ ਨੇ। ਪਰ ਇਹਦਾ ਰਿਜ਼ਲਟ ਕੀ ਨਿਕਲਦਾ ਹੈ, ਇਹ ਤੇ ਜਿਹੜੀ ਉਹਨਾਂ ਚਿੱਠੀ ਲਿਖੀ ਆ, ਮੈਂ ਤੇ ਉਹ ਪੜ੍ਹੀ ਨਹੀਂ, ਤੁਸੀਂ ਦੱਸ ਰਹੇ। ਪਰ ਰਾਦਰ ਇਹ ਸਵੇਰ ਦੋਨੇ ਹੁਣ BJP ਦੇ ਨੇ, ਦੋਨੇ ਕਾਂਗਰਸ ਦੇ ਪ੍ਰਧਾਨ ਨੇ।
ਪਰ ਸਰ, ਜੇ ਗੱਲ ਕਰੀਏ ਆਪਾਂ ਮੈਡਮ ਸਿੱਧੂ ਦੀ, ਭੁਚਾਲ ਲਿਆਤਾ ਉਹਨਾਂ ਨੇ ਇੱਕ ਬਿਆਨ ਨਾਲ ਹੀ ਵੀ ਸਿੱਧੂ ਪਹਿਲਾਂ ਤਾਂ ਜੇਕਰ ਆਏਗਾ ਤਾਂ ਉਹ ਕੈਂਡੀਡੇਟ CM ਬਣ ਕੇ ਆਏਗਾ। ਪਰ ਉਹਨਾਂ ਨੇ ਇੱਕ ਹੋਰ ਸਭ ਤੋਂ ਵੱਡਾ ਜਿਹੜਾ ਬਿਆਨ ਦਿੱਤਾ ਹੈ ਵੀ ਕਾਂਗਰਸ ਦੇ ਵਿੱਚ ਜੇਕਰ ਤੁਸੀਂ CM candidate ਬਣਨਾ ਹੈ ਤਾਂ 500 ਕਰੋੜ ਦੀ ਟੇਚੀ ਚਾਹੀਦੀ ਹੈ। ਪੂਰਾ ਭੁਚਾਲ ਆਇਆ ਹੋਇਆ ਹੈ।
ਜਸਵੀਰ ਜੀ, ਦੇਖੋ, ਤੁਸੀਂ ਹੁਣ ਇਹ 'ਚ ਦੋ ਗੱਲਾਂ ਤੁਹਾਡੇ ਸਵਾਲ 'ਚ ਹੀ ਆਉਂਦੀਆਂ ਨੇ।
ਜੀ।
ਜੇ ਮਿਸਟਰ ਜਾਖੜ ਹੋਣਾਂ ਨੇ, ਜਿਹੜੇ ਹੁਣ ਅੱਜ ਕੱਲ੍ਹ BJP ਦੇ ਪ੍ਰਧਾਨ ਨੇ ਪੰਜਾਬ ਦੇ, ਔਰ ਪੰਜਾਬੀ ਨੇ, ਸਾਹਿਬੇ ਜਾਇਦਾਦ ਨੇ, ਸਾਹਿਬੇ ਕਮਾਲ ਨੇ, ਪੜ੍ਹੇ ਲਿਖੇ ਨੇ।
ਜੀ। ਜੀ।
ਕੈਪਟਨ ਅਮਰਿੰਦਰ ਵੀ ਸਾਹਿਬੇ ਕਮਾਲ ਨੇ, ਸਾਹਿਬੇ ਜਾਇਦਾਦ ਨੇ।
ਜੀ।
ਉਹਨਾਂ ਦੇ ਪਰਿਵਾਰ ਨੇ ਆਪਣੇ ਆਪ ਨੂੰ ਦੋ ਵਾਰੀ ਚੀਫ ਮਿਨਿਸਟਰ ਰਹਿ ਕੇ ਉਹਨਾਂ ਨੇ ਉਹਨਾਂ ਨੂੰ ਬਹੁਤ ਬਿਲਡ ਕੀਤਾ।
ਜੀ।
From scratch to richest clans ਦੇ ਵਿੱਚ ਲਿਆਂਦਾ ਆ।
ਜੀ।
ਉਹਨਾਂ ਨੇ ਬੜੀ ਖੂਬਸੂਰਤੀ ਕੀਤੀ। ਇਹ ਦੋਨੇ ਜਾਣੇ ਐਵੀਡੈਂਸ ਬੇਸਡ ਜੇ ਗੱਲ ਕਰਦੇ ਨੇ ਤੇ ਸਰਕਾਰ ਐਕਟ ਕਰੇ। ਜਿੱਥੋਂ ਤੱਕ ਮੈਡਮ ਸਿੱਧੂ ਦੀ ਗੱਲ ਆ, ਉਹਨਾਂ ਨੇ 500 ਕਰੋੜ ਦੀ ਗੱਲ ਕਿਹੜੇ ਬੇਸਿਸ ਤੇ ਕਹੀ ਹੈ, ਕਿਉਂ ਕਹੀ ਹੈ?
ਜੀ।
ਕਿ ਪੋਲੀਟੀਕਲ ਲਾਈਫ ਦੇ ਵਿੱਚ ਇੱਕ ਗੱਲ ਹਵਾ 'ਚ ਕਰਨੀ ਹੈ, ਇੱਕ ਗੱਲ ਵਿਦ ਐਵੀਡੈਂਸ ਕਰਨੀ ਹੈ। ਜੇ ਤਾਂ ਉਹਨਾਂ ਕੋਲ ਕੋਈ ਐਵੀਡੈਂਸ ਹੈਗਾ ਆ, ਕਿਉਂਕਿ ਜਾਖੜ ਸਾਹਿਬ ਨੇ ਉਸ ਤੋਂ ਬਾਅਦ ਕਿਹਾ ਕਿ
ਇਕੱਲੇ 500 ਕਰੋੜ ਦੀ ਗੱਲ ਨਹੀਂ, ਉਹਨਾਂ ਨੇ ਵਿਦ ਐਵੀਡੈਂਸ ਕਿਹਾ। ਰੰਧਾਵਾ ਨੇ ਜਿਹੜੀ ਰਾਜਸਥਾਨ ਦੇ ਵਿੱਚ ਟਿਕਟਾਂ ਵੇਚੀਆਂ, ਉਹ 5-5 ਕਰੋੜ ਰੁਪਏ ਲੈ ਕੇ ਦਿੱਤੀਆਂ। ਜਿਹੜੀ ਇੱਥੇ ਤਰਨਤਾਰਨ ਦੇ ਵਿੱਚ ਸੀਟ ਸੀਗੀ, ਬਾਈ ਇਲੈਕਸ਼ਨ ਸੀ, ਉਹਦੇ ਵਿੱਚ ਵੀ ਕਹਿੰਦੇ ਜਿਹੜਾ ਕੈਂਡੀਡੇਟ ਨਵਾਂ ਆਇਆ ਸੀ, ਉਸਨੇ ਵੀ 10 ਕਰੋੜ ਦਿੱਤਾ। ਵਿਦ ਪ੍ਰੂਫ ਦੇ ਰਹੀ ਹੈ ਸਰ।
ਦੇਖੋ, ਜਿਹੜਾ ਰੰਧਾਵਾ ਸਾਹਿਬ ਬਾਰੇ ਕਿਹਾ ਤਾਂ ਉਹ ਰੰਧਾਵਾ ਸਾਹਿਬ ਜਵਾਬ ਦੇ ਸਕਦੇ ਨੇ, ਕਿਉਂਕਿ ਜਦੋਂ ਸੀਟਾਂ ਦੀ ਸਿਲੈਕਸ਼ਨ ਹੁੰਦੀ ਆ ਫਾਰ ਕੈਂਡੀਡੇਟ, ਬੜੇ ਫੈਕਟਰਸ ਦੇਖਦੇ ਨੇ, as per my knowledge, and it is in public domain. ਉਹਦੇ ਚ ਇਕੱਲੇ ਇੱਕ ਮੈਂਬਰ ਤੇ ਹੁੰਦਾ ਨਹੀਂ ਹੈ, ਇੱਕ ਕਮੇਟੀ ਬਣਦੀ ਹੈ ਜਿਹੜੀ ਦੇਖਦੀ ਹੈ। ਲੇਕਿਨ ਮੈਂ ਕਿਸੇ ਨੂੰ ਡਿਫੈਂਡ ਨਹੀਂ ਕਰਨਾ ਚਾਹੁੰਦਾ, ਪਰ ਗਲਤ ਸਟੇਟਮੈਂਟ ਵੀ ਦੇਣੀ ਨਹੀਂ ਚਾਹੀਦੀ। ਜੇ ਉਹਨਾਂ ਕੋਲ ਸਬੂਤ ਆ ਤੇ ਇੰਨੇ ਆ, ਦੇਖੋ, ਮਿਸਟਰ ਸਿੱਧੂ ਵੀ, ਉਹਨਾਂ ਦੇ ਹਸਬੈਂਡ ਵੀ ਬਹੁਤ ਬੇਬਾਕੀ ਨਾਲ ਬੋਲਦੇ ਰਹੇ ਨੇ। ਹੁਣ ਜੇ ਇਹ ਵੀ ਬੋਲਣਾ ਚਾਹੁੰਦੇ ਨੇ, ਹੁਣ ਮੈਂ ਕਿਸੇ ਨੂੰ ਵੀ ਕਹੀ ਜਾਵਾਂ ਲੱਖਾ ਸਿੰਘ, ਮਹਿੰਗਾ ਸਿੰਘ ਬੜੇ ਬਦਮਾਸ਼ ਨੇ।
ਜੀ।
ਜੇ ਮੈਂ ਕਹਿਣਾ ਹੈ ਤੇ ਮੈਂ ਇੱਕ ਸਿੱਖਿਆ ਹੈ, ਮੇਰਾ ਤਜਰਬਾ, ਐਕਸਪੀਰੀਅੰਸ ਇਹ ਕਹਿੰਦਾ ਹੈ ਕਿ ਮੈਂ ਫਿਰ ਪ੍ਰੈਸ ਕਾਨਫਰੰਸ ਕਰਾਂ ਤੇ ਮੈਂ ਨਾਲ ਸਬੂਤ ਦੇਵਾਂ ਕਿ ਆਹ ਦੇਖੋ, ਆਹ ਡਾਕੂਮੈਂਟਸ ਬੇਸ ਨੇ, ਆਹ ਮਟੀਰੀਅਲ ਐਵੀਡੈਂਸ ਹੈ, ਆਹ ਸਰਕਮਸਟੈਂਸ਼ੀਅਲ ਐਵੀਡੈਂਸ ਹੈ, ਫਿਰ ਗੱਲ ਕਰਾਂ।
ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਜਾਖੜ ਸਾਹਿਬ ਨੇ ਲਿਖਿਆ ਜਾਂ ਕੈਪਟਨ ਅਮਰਿੰਦਰ ਸਾਹਿਬ ਕਹਿੰਦੇ ਮੇਰੇ ਕੋਲ ਫਾਈਲਾਂ ਪਈਆਂ ਨੇ, ਨੋ ਪ੍ਰੋਬਲਮ। ਜੇ ਕੁਝ ਗਲਤ ਹੋਇਆ ਹੈ ਤੇ ਗਵਰਨਮੈਂਟ ਆਫ ਪੰਜਾਬ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਉਹ ਪੰਜਾਬ 'ਚ ਹੋਇਆ, ਉਹਨੂੰ ਵੈਰੀਫਾਈ ਕਰੇ, ਜਾਂ ਫਿਰ ਜਾਖੜ ਸਾਹਿਬ ਤੇ ਬੀਜੇਪੀ ਚ ਦੇ ਪ੍ਰੈਜ਼ੀਡੈਂਟ ਨੇ, ਗਵਰਨਮੈਂਟ ਆਫ ਇੰਡੀਆ ਕੋਲ ਈਡੀ ਆ। ਜੇ ਪੀਐਮਐਲਏ, ਕਿਉਂਕਿ ਜਦੋਂ ਵੀ ਤੁਸੀਂ ਇਹੋ ਜਿਹੇ ਫੰਡਿੰਗ ਨੂੰ ਕਰਦੇ, ਇਹ ਨਹੀਂ ਕਿ ਬਾਹਰ ਦੀ ਗੱਲ ਹੈ, ਫੇਮਾ ਦੀ ਗੱਲ ਨਹੀਂ ਕਰ ਰਿਹਾ, ਉਹ ਪੀਐਮਐਲਏ ਦੀ ਗੱਲ ਹੈ ਜਿਹਦੇ ਚ ਈਡੀ ਆ ਜਾਂਦੀ ਹੈ। ਇਹਨਾਂ ਨੂੰ ਸਰਕਾਰ ਨੂੰ ਦੇਣ ਦੀ ਬਜਾਏ ਫਿਰ ਈਡੀ ਨੂੰ ਜਾ ਕੇ ਦੋਨੇ ਜਾਣੇ ਮਿਲ ਕੇ ਕਹਿਣ। ਤੇ ਜੇ ਕੁਝ ਇਹੋ ਜਿਹਾ ਹੋਇਆ ਹੈ, I am no one to defend anybody, but ਤੱਥਾਂ ਤੇ ਆਧਾਰਿਤ ਗੱਲ ਕਰਨੀ ਚਾਹੀਦੀ ਹੈ। ਤਾਂ ਕਰਕੇ ਅਲਟੀਮੇਟਲੀ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਚੰਗੇ ਨੇਤਾ ਨੇ ਜਾਂ ਜਿਹੜੀ ਸਾਡੀ ਗਰਾਊਂਡ ਦੇ ਵਿੱਚ ਸਾਡੀ ਵਰਕ ਫੋਰਸਸ ਸਾਡੇ ਕੰਮ ਕਰਦੀਆਂ ਨੇ, ਸਾਡੇ ਜਿਹੜੇ ਗਰਾਊਂਡ ਦੇ ਥੱਲੇ ਲੈਵਲ ਦੇ ਸਾਡੇ ਛੋਟੇ ਲੀਡਰ ਨੇ ਜਿਨ੍ਹਾਂ ਨੇ ਵੋਟਰਸ ਨੂੰ ਜਾ ਕੇ ਕਨੈਕਟ ਕਰਨਾ ਹੁੰਦਾ ਹੈ, ਇਸ ਕਰਕੇ ਇਹ ਨਾ ਹੋਏ ਜਿਹਦੇ ਨਾਲ ਸਾਰੇ ਡਿਸਹਾਰਟਨ ਹੋ ਜਾਣ ਤੇ ਪਾਰਟੀ ਨੂੰ ਨੁਕਸਾਨ ਹੋਏ। ਕਿਉਂਕਿ ਇਹ ਵੀ ਪੱਕੀ ਗੱਲ ਹੈ ਕਿ ਬਹੁਤ ਸਾਰੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ ਤੇ 17 ਤੋਂ 22 ਵਾਲੀ ਕਾਂਗਰਸ ਨੇ ਕੰਮ ਨਹੀਂ ਕੀਤਾ, ਚਲੇ ਗਏ ਤੇ ਆਪ ਵਾਲੇ ਆ ਗਏ। ਹੁਣ ਲੋਕਾਂ ਦੇ ਮਨ 'ਚ ਇੰਪ੍ਰੈਸ਼ਨ ਹੈ ਕਿ ਆਪ ਵਾਲੇ ਕੁਝ ਵੀ ਨਹੀਂ ਕਰ ਰਹੇ, ਉਸ ਕਿਸੇ ਅਲਟਰਨੇਟਿਵ ਨੂੰ ਭਾਲਦੇ ਨੇ। ਉਸ ਅਲਟਰਨੇਟਿਵ ਦੇ ਵਿੱਚ ਕਾਂਗਰਸ ਕਾਫੀ ਅੱਛੇ ਨਾਮ ਤੇ ਸੀ। ਸੋ ਸਾਨੂੰ ਇੰਜ ਕਰਨਾ ਚਾਹੀਦਾ ਕਿ ਜੇ ਤੇ ਕੋਈ ਵਾਕਿਆ ਹੀ ਇਹੋ ਜਿਹਾ ਹੈ ਕਿ ਜਿਹੜਾ ਨੈਕਸਸ ਤੇ ਡੀਪ ਸਟੇਟ ਨਾਲ ਰਲ ਕੇ ਕੰਮ ਕਰਦਾ ਹੈ, ਉਹਨੂੰ ਪਬਲਿਕ ਨਾ ਚੂਜ਼ ਕਰੇ। ਡੈਮੋਕ੍ਰੇਸੀ ਸਿਸਟਮ ਤੇ ਇਹੀ ਹੈ ਨਾ। ਤੇ ਜੇ ਕਿਸੇ ਦੇ ਵਿਰੁੱਧ ਵਜ੍ਹਾ ਸਬੂਤ ਹੈਗਾ ਆ ਪੋਲੀਟੀਕਲ ਲੀਡਰ ਦੇ ਖਿਲਾਫ, ਚਾਹੇ ਜਾਖੜ ਸਾਹਿਬ ਕਹਿ ਰਹੇ ਨੇ, ਚਾਹੇ ਮੈਡਮ ਸਿੱਧੂ ਕਹਿ ਰਹੇ ਨੇ, ਜੇ ਤੇ ਉਹਨਾਂ ਕੋਲ ਕੁਝ ਹੈਗਾ ਫੇਰ ਤੇ ਗੱਲ ਕਰਨ, ਅਦਰਵਾਈਜ਼ ਹਾਸੋਹੀਣੀ ਗੱਲ ਨਾ ਲੱਗੇ ਜਿਹਦੇ ਨਾਲ ਪਾਰਟੀ ਨੂੰ ਨੁਕਸਾਨ ਹੋਏ।
ਜੇ ਪਾਰਟੀ ਦਾ ਨੁਕਸਾਨ ਤਾਂ ਦੇਖੋ, ਕਿਉਂਕਿ ਵਰਕਰ ਵੀ ਇਹੀ ਗੱਲ ਕਹਿ ਰਹੇ ਨੇ ਜਾਂ ਦੂਜੀ ਪਾਰਟੀ ਵੀ ਕਹਿ ਰਿਹਾ ਵੀ ਕਾਂਗਰਸ ਦੇ ਵਿੱਚ ਪੰਜ ਪੰਜ ਇਹੋ ਜਿਹੇ ਲੀਡਰ ਹੈ ਜਿਹੜੇ ਆਪਣੇ ਆਪ ਦਾਅਵਾ ਠੋਕਦੇ ਨੇ ਵੀ ਅਸੀਂ ਸੀਐਮ ਆ।
ਚਲੋ ਪੰਜ ਤੋਂ ਜ਼ਿਆਦਾ ਵੀ ਹੋ ਸਕਦੇ ਨੇ। ਸੀਐਮ ਦਾ ਦਾਅਵਾ ਕਰਨਾ ਇੱਕ ਗੱਲ ਆ, ਲੇਕਿਨ ਮੈਂ ਇੱਕ ਤੁਹਾਡੇ ਥਰੂ ਪੰਜਾਬ ਦੇ ਵੋਟਰਾਂ ਨੂੰ ਗੱਲ ਕਰਨਾ ਚਾਹੁੰਦਾ ਕਿ ਤੁਸੀਂ ਨਵੇਂ ਨਹੀਂ ਹੋ। ਤੁਸੀਂ 2022 ਦੇ ਵਿੱਚ ਪੰਜਾਬ ਦੇ ਵੋਟਰਸ ਨੇ ਰਲ ਕੇ ਦਿਖਾਇਆ ਕਿ ਅਸੀਂ ਤਗੜੇ ਤੋਂ ਤਗੜੇ ਧਨਾਢਾਂ ਪੋਲੀਟੀਸ਼ੀਅਨਾਂ ਨੂੰ ਵੀ ਹਰਾ ਸਕਦੇ ਹਾਂ।
ਬਿਲਕੁਲ ਬਿਲਕੁਲ।
ਤੇ ਅਸੀਂ ਇਹਨਾਂ ਨੂੰ ਡੇਗ ਸਕਦੇ ਹਾਂ ਕਿਉਂਕਿ ਅਸੀਂ ਪੰਜਾਬੀ ਹਾਂ ਤੇ ਅਸੀਂ ਉਹਨਾਂ ਤੋਂ ਡਰਦੇ ਵੀ ਨਹੀਂ। ਇਹ ਗੱਲ 22 ਦੀ ਇਲੈਕਸ਼ਨ 'ਚ ਪੰਜਾਬ ਦੀ ਅਸੈਂਬਲੀ 'ਚ ਪ੍ਰੂਵ ਹੋਈ। ਹੁਣ ਵੀ ਪੰਜਾਬ ਵਾਲਿਆਂ ਨੂੰ ਡਰਨ ਦੀ ਜ਼ਰੂਰਤ ਨਹੀਂ ਆ। ਮੈਂ ਸਿਰਫ ਇੱਕ ਸਲਾਹ ਦਊਂਗਾ ਆਪਣੇ ਤਜਰਬੇ ਤੋਂ, ਕਿ ਇਹ ਨਹੀਂ ਕਿ ਮੈਨੂੰ ਕੋਈ ਆਰਡੀਨਰੀ ਤਜਰਬਾ ਨਹੀਂ ਆ। ਜਦੋਂ ਤੁਸੀਂ ਐਸਐਚਓ ਦਾ ਕੰਮ ਦੇਖਦੇ ਹੋ, ਡੀਐਸਪੀ, ਐਸਪੀ, ਐਸਐਸਪੀ, ਰੇਂਜ ਵਗੈਰਾ ਵੱਖ-ਵੱਖ ਮਹਿਕਮਿਆਂ 'ਚ ਕੰਮ ਕਰਦੇ ਹੋ, ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਦੇਖੋ ਕਿ ਕੋਈ ਇਹੋ ਜਿਹੀ ਚੀਜ਼ ਹੈਗੀ ਜਿਹੜੇ ਪੰਜਾਬੀ ਵੋਟਰ ਤੋਂ ਲੁਕੀ ਹੈ ਜਾਂ ਛੁਪੀ ਹੈ? ਜੇ ਈਡੀ ਇਗਨੋਰ ਕਰ ਲੇ, ਵਿਜੀਲੈਂਸ ਇਗਨੋਰ ਕਰ ਲੇ, ਜੋ ਮਰਜ਼ੀ ਕਰ ਲੇ, ਪਬਲਿਕ ਤੋਂ ਤਾਂ ਨਹੀਂ ਲੁਕਿਆ। ਪਬਲਿਕ ਇੱਕ ਗੱਲ ਕਰੇ ਕਿ ਜਿਹੜਾ ਵੀ ਸਾਡੀ ਪਾਰਟੀ ਦਾ ਜਾਂ ਕਿਸੇ ਹੋਰ ਪਾਰਟੀ ਦਾ ਵੀ ਸੀਐਮ ਬਣਨਾ ਚਾਹੁੰਦਾ, ਉਹਨੂੰ ਉਦੋਂ ਹੀ ਚੂਜ਼ ਕਰਿਓ ਜਦੋਂ ਉਹ ਲੱਗੇ ਨਾ ਹੀ ਉਹ ਨੈਕਸਸ ਦਾ ਹਿੱਸਾ ਦਾ, ਨਾ ਡੀਪ ਸਟੇਟ ਦਾ ਹਿੱਸਾ, ਉਹ ਆਪਣੇ ਪਰਿਵਾਰ ਲਈ ਜਾਂ ਆਪਣੇ ਲਈ ਕੰਮ ਲਈ ਕਰੂਗਾ, ਆਪਣੇ ਭੈਣਾਂ ਭਰਾਵਾਂ, ਰਿਸ਼ਤੇਦਾਰਾਂ, ਦੋਸਤ ਮਿੱਤਰਾਂ ਲਈ। ਉਹ ਪੰਜਾਬ ਲਈ ਕੰਮ ਕਰੂਗਾ, ਪੰਜਾਬ ਦੀ ਡਿਵੈਲਪਮੈਂਟ ਲਈ। ਕਿਉਂਕਿ ਜਿੰਨੇ ਵੀ ਪੰਜਾਬ ਤੋਂ ਭੱਜ ਕੇ ਯੂਥ ਗਿਆ ਆ, ਹਾਲਾਂਕਿ ਮੇਰੀ ਇਹ 'ਚ ਕੋਈ ਡਾਊਟ ਨਹੀਂ ਹੈ, ਮੇਰੀ ਫੀਲਿੰਗ ਹੈ ਕਿ ਸਾਡੇ ਕੋਲ ਪੰਜਾਬ ਦੇ ਵਿੱਚ ਯੂਥ ਵਾਸਤੇ ਕੁਝ ਨਹੀਂ ਰਹਿ ਗਿਆ। ਅਸੀਂ 1 ਨੰਬਰ ਤੋਂ 16 ਨੰਬਰ ਤੇ ਆ ਗਏ ਹਾਂ GDP 'ਚ। ਸਪੋਰਟਸ ਤੇ ਵੀ 1 ਨੰਬਰ ਤੋਂ ਅਸੀਂ ਇਸ ਵੇਲੇ 9-10 ਨੰਬਰ ਤੇ ਚੱਲੇ ਗਏ ਹਾਂ, ਕਿਉਂਕਿ ਸਾਡਾ ਯੂਥ ਦਾ ਜਿਹੜਾ ਡ੍ਰੀਮ ਹੈ, ਉਹ ਇਸ ਪੰਜਾਬ 'ਚ ਪੂਰਾ ਨਹੀਂ ਹੋ ਪਾ ਰਿਹਾ because of nexus, deep state prevalent in the persistent governments. ਇਹ ਨਹੀਂ ਕਿ ਇੱਕ ਗਵਰਨਮੈਂਟ ਦੀ ਗੱਲ ਕਰ ਰਿਹਾ, ਉਹਦੇ ਚੋਂ ਸਾਡੀ ਪਾਰਟੀ ਬੈਟਰ ਹੈ ਇਸ ਵੇਲੇ। I feel ਕਿ ਅਸੀਂ ਕਾਂਗਰਸ ਪਾਰਟੀ ਵਾਲੇ ਬੈਟਰ ਗਵਰਨੈਂਸ ਦੇ ਸਕਦੇ ਹਾਂ। I am against the governance by nexus, okay, but ultimately public ਨੂੰ ਵੇਖਣਾ ਚਾਹੀਦਾ ਹੈ ਕਿ ਜੇ ਕੋਈ ਬੰਦਾ, ਮੰਨ ਲਓ ਗੁਰਿੰਦਰ ਸਿੰਘ ਢਿੱਲੋਂ ਕਹਿੰਦਾ ਕਿ ਮੈਂ ਮੁੱਖ ਮੰਤਰੀ ਬਣਨਾ, ਪਰ ਮੇਰੀ ਇਮੇਜ ਇਹ ਹੈ ਕਿ ਮੈਂ ਡੀਪ ਸਟੇਟ ਦਾ ਹਿੱਸਾ ਆ, ਮੈਂ ਫਰਜ਼ ਕਰੋ ਨੈਕਸਸ ਦਾ ਹਿੱਸਾ ਆ, ਤੇ ਮੈਨੂੰ ਚੂਜ਼ ਹੀ ਨਾ ਕਰੋ। ਉਹ CM ਤੇ ਤਾਂ ਹੀ ਬਣੇਗਾ ਨਾ ਜੇ ਉਹਨੂੰ ਤੁਸੀਂ ਚੂਜ਼ ਕਰੋਗੇ।
ਬਿਲਕੁਲ ਜੀ, ਬਿਲਕੁਲ।
ਡੈਮੋਕ੍ਰੇਸੀ ਦੇ ਵਿੱਚ 2027 ਦੇ ਵਿੱਚ ਤੁਹਾਡੇ ਕੋਲ ਆ ਇੱਕ ਚੈਲੰਜ ਦਿੰਦਾ ਤੁਹਾਨੂੰ, ਵੋਟਰਸ ਨੂੰ, ਸਾਰੇ ਪੰਜਾਬ ਵਾਲਿਆਂ ਨੂੰ, ਪਲੀਜ਼ ਚੂਜ਼ ਜਿਹੜਾ ਸਟੇਟ ਲਈ ਕੰਮ ਕਰੂਗਾ, ਤੁਹਾਡੀ ਕਨਸਟੀਚੁਐਂਸੀ ਲਈ ਕੰਮ ਕਰੂਗਾ, ਤੁਹਾਡੇ ਏਰੀਆ ਲਈ ਕੰਮ ਕਰੂਗਾ, ਨਾ ਕਿ ਉਹ MLA ਬਣ ਕੇ ਜਾਂ ਮਿਨਿਸਟਰ ਬਣ ਕੇ ਆਪਣੀਆਂ ਕਾਲੋਨੀਜ਼ ਬਣਾਉਣ ਲੱਗ ਪਏ, ਅਰਬਨ ਨੈਕਸਸ 'ਚ ਸ਼ਾਮਲ ਹੋ ਜਾਏ, ਰੂਰਲ ਪ੍ਰੋਕਿਉਰਮੈਂਟ ਦੇ ਨੈਕਸਸ 'ਚ ਸ਼ਾਮਲ ਹੋ ਜਾਏ, ਐਕਸਾਈਜ਼ ਦੇ ਨੈਕਸਸ ਸ਼ਾਮਲ ਹੋ ਜਾਏ, ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਨ ਦੇ ਨੈਕਸਸ ਹੋ ਜਾਏ। ਮੇਰੀ ਕੈਲਕੂਲੇਸ਼ਨ, ਫੇਅਰ ਕੈਲਕੂਲੇਸ਼ਨ ਕਹਿੰਦੀ ਹੈ ਕਿ ਇਸ ਨੈਕਸਸ ਕਰਕੇ ਅਸੀਂ 80,000 ਕਰੋੜ ਰੁਪਇਆ ਸਾਲ ਦਾ ਲੂਜ਼ ਕਰਦੇ ਹਾਂ, ਜਿਹੜਾ ਪੰਜਾਬ 'ਚ ਰੈਵਨਿਊ ਆਉਣਾ ਚਾਹੀਦਾ। ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਮੈਂ ਸਿਸਟਮ ਤੇ ਕਿੰਤੂ ਪਰੰਤੂ ਕਰ ਰਿਹਾ ਔਰ ਵੋਟਰਸ ਨੂੰ ਕਹਿ ਰਿਹਾ ਕਿ ਤੁਸੀਂ ਜਦੋਂ ਚੂਜ਼ ਕਰਨਾ ਹੈ, ਫਿਰ ਇਹ ਗੱਲਾਂ ਨੂੰ ਛੱਡ ਦਿਓ। ਤੁਹਾਨੂੰ ਕਿਹੜਾ ਓਹਲਾ ਆ? ਫਰਜ਼ ਕਰੋ ਇੱਕ ਕਿਤੇ ਵੀ 117 ਕਨਸਟੀਚੁਐਂਸੀ 'ਚ ਕੋਈ ਵੀ ਚਾਰ ਕੈਂਡੀਡੇਟ ਨੇ, ਉਹਨਾਂ ਨੂੰ ਜਿਹੜੇ ਜਿਹੜੇ ਵਾਰ-ਵਾਰ ਚੁਣੇ ਗਏ, ਉਹਨਾਂ ਬਾਰੇ ਪਤਾ ਹੈ ਕਿ ਇਹਨਾਂ ਨੇ ਪਹਿਲਾਂ ਕੀ ਕੀਤਾ। ਬਿਲਕੁਲ। ਕੁਛ ਨਹੀਂ ਲੁਕਿਆ। ਲੇਕਿਨ ਮਨ ਸਿਰਫ ਇਹ ਬਣਾਉਣ ਵਾਲਾ ਹੈ ਕਿ ਜੇ ਕਿਸੇ ਨੇ ਕੁਛ ਕੀਤਾ ਇਹੋ ਜਿਹਾ, ਜਿਹੜਾ ਉਹਨਾਂ ਨੇ ਆਪਣੇ ਭਰਾ ਨੂੰ, ਭੈਣ ਨੂੰ, ਘਰ ਵਾਲੀ ਨੂੰ, ਦਾਦੇ ਨੂੰ, ਚਾਚੇ ਨੂੰ, ਪਿਓ ਪੁੱਤ ਨੂੰ ਡਿਵੈਲਪ ਕਰ ਦਿੱਤਾ, ਏਰੀਆ ਦਾ ਖਿਆਲ ਨਹੀਂ ਰੱਖਿਆ। ਫਿਰ ਸਰਕਾਰ ਪੰਜਾਬ ਦਾ ਖਿਆਲ ਨਹੀਂ ਰੱਖਿਆ, ਪੰਜਾਬ ਦੇ ਤੇ ਕਰਜ਼ਾ ਚੜ੍ਹਦਾ ਗਿਆ, ਪੰਜਾਬ ਦੀ ਡਿਵੈਲਪਮੈਂਟ ਖਤਮ ਹੁੰਦੀ ਗਈ, ਹਰ ਸਾਲ ਸਾਡਾ ਬਜਟ ਪੁੱਠੇ ਪਾਸੇ ਤੇ ਜਾਂਦਾ ਰਿਹਾ। ਇਹਦਾ ਮਤਲਬ ਉਹਨਾਂ ਚੋਂ ਕੋਈ ਸਟੇਟ ਬਾਰੇ ਨਹੀਂ ਸੋਚ ਰਿਹਾ। ਉਹਨੂੰ ਤੁਸੀਂ MLA ਹੀ ਨਾ ਚੁਣੋ, ਤਾਂ ਕਰਕੇ ਉਹ ਚੀਫ ਮਿਨਿਸਟਰ ਨਾ ਬਣੇ।
ਬਿਲਕੁਲ। ਸੋ ਇਹ ਸਨ ਢਿੱਲੋਂ ਸਾਹਿਬ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਲੋਕਾਂ ਨਾਲ ਸਾਂਝੇ ਕੀਤੇ ਤੇ ਲੋਕਾਂ ਨੂੰ ਅਪੀਲ ਵੀ ਕੀਤੀ ਵੀ ਸੋਚ ਸਮਝ ਕੇ ਆਪਣਾ ਨੇਤਾ ਚੁਣੋ ਤੇ ਸੋਚ ਸਮਝ ਕੇ ਵੋਟ ਪਾਓ। ਸੋ ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਦੁਬਾਰਾ ਫੇਰ ਮਿਲਾਂਗੇ। ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
Thank you Jasvir ji, thank you so much.